ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਕਿ ਕੋਈ ਵੀ ਵਿਅਕਤੀ ਪਝੱਤਰ ਸਾਲ ਤੋਂ ਵੱਧ ਪ੍ਰਧਾਨ ਮੰਤਰੀ ਦੇ ਤੌਰ ਤੇ ਸੇਵਾ ਕਾਲ ਨਹੀਂ ਨਿਭਾਏਗਾ। ਤੇ ਹੁਣ ਜਦੋਂ ਇਹ ਮੌਕਾ ਮੋਦੀ ਸਾਹਿਬ ਵਾਸਤੇ ਆਇਆ, ਉਸ ਗੱਲ ਤੋਂ ਹੀ ਮੁੱਕਰ ਗਏ। ਇਹਨਾਂ ਦਾ ਮਾਰਗਦਰਸ਼ਨ ਖੇਤਰ ਦੇ ਵਿੱਚ ਕੋਈ ਜਗ੍ਹਾ ਹੈ ਜਾਂ ਇਹ ਇਸੇ ਤਰ੍ਹਾਂ ਫਾਰਮੂਲਾ ਪੁਰਾਣਿਆਂ ਵਾਸਤੇ ਸੀ, ਹੁਣ ਇਹ ਫਾਰਮੂਲੇ ਦੀ ਕੋਈ ਕੀਮਤ ਨਹੀਂ ਰਹੀ। ਤੇ ਜਿਹੜੇ ਪੰਥਕ ਕਹਾਉਂਦੇ ਸਨ, ਚਾਹੀਦਾ ਤਾਂ ਇਹ ਸੀ ਇਹਦਾ ਰੇੜਕਾ ਦੋ ਹਜ਼ਾਰ ਬਾਰਾਂ 'ਚ ਹੀ ਖਤਮ ਕਰ ਦਿੰਦੇ, ਸਤਾਰਾਂ ਤੱਕ ਤਾਂ ਸਰਕਾਰ ਉਹਨਾਂ ਦੀ ਸੀ। ਜਿੱਥੇ ਤਲਾਕ ਹੋਣਗੇ, ਇਹ ਆਨੰਦ ਮੈਰਿਜ ਐਕਟ ਉਹਦੇ ਬਾਰੇ ਚੁੱਪ ਹੈ ਕਿ ਬਹੁ ਗਿਣਤੀ ਪ੍ਰਵਾਸੀ ਬਿਹਾਰ ਤੋਂ ਨਾਲ ਸੰਬੰਧਿਤ ਨੇ, ਬਿਹਾਰ ਦੇ ਵਿੱਚ ਚੋਣਾਂ ਨੇ, ਇੱਥੇ ਇਹਨਾਂ ਨੂੰ ਡਰਾਓ, ਉੱਥੇ ਵੋਟਾਂ ਪਵਾਓ। ਜਿਹੜੀ ਪੰਜਾਬ ਦੀ ਸਰਕਾਰ ਹੈ, ਕੋਈ ਨੀਤੀ ਬਣਾਉਣ ਤੇ ਚੁੱਪ ਕਿਉਂ ਬੈਠੀ ਹੈ? ਸੁਖਪਾਲ ਸਿੰਘ ਖਹਿਰੇ ਵਰਗੇ ਆਗੂ ਕਿੱਦਣ ਦੇ ਰੌਲਾ ਪਾਉਂਦੇ ਆ, ਇਹਨਾਂ ਦੀਆਂ ਜਾਇਦਾਦਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਸਿਰਫ ਕੰਮ ਕਰਨ ਆਉਣ ਜੀ ਸਦਕੇ ਆਓ। ਸੂਬੇ ਦੀ ਸਰਕਾਰ ਨੂੰ ਚਾਹੀਦਾ ਜਿਹੜੀ ਚੁੱਪ ਬੈਠੀ ਹੈ, ਇਹਦਾ ਕੋਈ ਨਾ ਕੋਈ ਕਾਨੂੰਨ ਬਣਾਓ। ਨਾਭਾ ਰੋਡ ਦੇ ਉੱਤੇ ਇੱਕ ਪਿੰਡ ਹੈ ਰੌਣੀ, ਉੱਥੋਂ ਦਾ ਸਰਪੰਚ ਪ੍ਰਵਾਸੀ ਮਜ਼ਦੂਰ ਬਣਿਆ ਸੀ ਕਿ ਨਹੀਂ ਬਣਿਆ ਸੀ? ਅਸੀਂ ਲੋਕਾਂ ਨੇ ਬਣਾਇਆ। ਕਿਉਂ ਬਣਾਇਆ? ਕਿ ਜਿਹੜਾ ਜਲਵਾਯੂ ਵਿੱਚ ਤਬਦੀਲੀ ਬਹੁਤ ਵੱਡੇ ਪੱਧਰ ਤੇ ਆਈ ਹੈ, ਇਹਦਾ ਅਧਿਐਨ ਕੀਤਾ ਜਾਣਾ ਚਾਹੀਦਾ। ਦੋ ਦਹਾਕਿਆਂ ਦੇ ਅੰਕੜੇ ਜੰਗਲਾਤ ਵਿਭਾਗ ਦੇ ਚੱਕ ਲਓ ਬੂਟੇ ਲਾਉਣ ਦੇ, ਤਾਂ ਤੁਹਾਡੇ ਸਿਰਾਂ ਤੇ ਵੀ ਪੰਜ ਪੰਜ ਲੱਗੇ ਹੋਣਗੇ। ਪਹਿਲਾਂ ਤਾਂ ਪਰਾਲੀ ਨੂੰ ਹੀ ਅੱਗ ਲਾਉਂਦੇ ਸੀ, ਅੱਜ ਕੱਲ੍ਹ ਤਾਂ ਕਣਕ ਦੀ ਨਾੜ ਨੂੰ ਵੀ ਲਾਈ ਜਾਂਦੇ ਆ। ਜਦੋਂ ਤੋਂ ਸੁਪਰੀਮ ਕੋਰਟ ਨੇ ਡੰਡਾ ਖੜਕਾਇਆ, ਭਾਵੇਂ ਜੁਰਮਾਨਾ ਘੱਟ ਹੋਇਆ, ਕੁਝ ਬਾਰਾਂ ਤੇਰਾਂ ਕਿਸਾਨਾਂ ਨੂੰ ਪੰਜਾਹ ਹਜ਼ਾਰ ਦਾ ਜੁਰਮਾਨਾ ਹੋ ਵੀ ਚੁੱਕਿਆ। ਜੇ ਚੋਣ ਕਮਿਸ਼ਨ ਇਸੇ ਤਰ੍ਹਾਂ ਦਾ ਰਿਹਾ ਤਾਂ ਫਿਰ ਚੋਣਾਂ ਦਾ ਕੋਈ ਫਾਇਦਾ ਨਹੀਂ।
ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਇਸ ਪੂਰੇ ਪ੍ਰੋਗਰਾਮ ਵਿੱਚ ਅਸੀਂ ਪੂਰੇ ਹਫਤੇ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ, ਜਿਸ ਲਈ ਸਾਡੇ ਨਾਲ ਮੌਜੂਦ ਨੇ D five channel Punjabi ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਜੀ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਟਿਵਾਣਾ ਸਾਹਿਬ।
ਢਿੱਲੋਂ ਜੀ, ਬਹੁਤ ਵੱਡੀਆਂ ਵੱਡੀਆਂ ਖਬਰਾਂ ਨੇ ਇਸ ਹਫਤੇ ਦੀਆਂ। ਸਭ ਤੋਂ ਜ਼ਰੂਰੀ ਤੇ ਵੱਡੀ ਖਬਰ ਤੇ ਵੱਡੇ ਪੱਧਰ ਤੇ ਮਨਾਇਆ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਪੂਰੇ ਦੇਸ਼ ਵਿੱਚ ਹੀ।
ਬਿਲਕੁਲ ਇੰਦਰਜੀਤ, ਸਤਾਰਾਂ ਸਤੰਬਰ ਇਸ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪਝੱਤਰ ਸਾਲਾਂ ਦੇ ਹੋ ਗਏ ਨੇ।
ਜੀ।
ਬੜੀਆਂ ਚਰਚਾਵਾਂ ਚੱਲਦੀਆਂ ਸੀ ਕਿ ਮੋਦੀ ਜੀ ਪਝੱਤਰ ਸਾਲ ਦੇ ਹੋ ਕੇ ਉਸ ਤੋਂ ਬਾਅਦ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇਗਾ।
ਬਿਲਕੁਲ।
ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਲੱਗਦੇ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਕੁਝ ਵੱਡੇ ਆਗੂ, ਜਿਨ੍ਹਾਂ ਚੋਂ ਸਾਬਕਾ ਗ੍ਰਹਿ ਮੰਤਰੀ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ
ਜੀ,
ਸ਼੍ਰੀ ਮੁਰਲੀ ਮਨੋਹਰ ਜੋਸ਼ੀ, ਇੱਕ ਫਾਰਮੂਲਾ ਤੈਅ ਕੀਤਾ ਕਿ ਕੋਈ ਵੀ ਵਿਅਕਤੀ ਪਝੱਤਰ ਸਾਲ ਤੋਂ ਵੱਧ ਪ੍ਰਧਾਨ ਮੰਤਰੀ ਦੇ ਤੌਰ ਤੇ ਸੇਵਾ ਕਾਲ ਨਹੀਂ ਨਿਭਾਏਗਾ। ਉਦੋਂ ਕੀ ਕੀਤਾ ਇਹਨਾਂ ਨੇ? ਇਹ ਸਾਰੇ ਦੇ ਸਾਰੇ ਜਿੰਨੇ ਤਜਰਬੇਕਾਰ ਆਗੂ ਨੇ, ਲੀਡਰ ਨੇ, ਇਹਨਾਂ ਨੂੰ ਮਾਰਗਦਰਸ਼ਨ ਵਿੱਚ ਪਾ ਦਿਓ
ਜੀ,
ਇਹ ਸਾਨੂੰ ਮਾਰਗ ਦਿਖਾਉਣਗੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਪਾ ਦਿੱਤਾ ਗਿਆ।
ਜੀ।
ਤਾਂ ਚੌਦਾਂ ਤੋਂ ਲੈ ਕੇ ਪੱਚੀ ਤੱਕ ਦਾ ਸਮਾਂ ਬਹੁਤਾ, ਗਿਆਰਾਂ ਸਾਲ
ਜੀ,
ਗਿਆਰਾਂ ਸਾਲ ਮੋਦੀ ਸਾਹਿਬ ਪ੍ਰਧਾਨ ਮੰਤਰੀ ਰਹੇ। ਤੇ ਹੁਣ ਜਦੋਂ ਉਹ ਮੌਕਾ ਆਇਆ, ਕਹਿੰਦੇ ਅਸਲ ਦੇ ਵਿੱਚ ਜਿਹੜੀ ਇਹਨਾਂ ਦੀ ਇੱਕ ਸ਼ਾਖਾ ਹੈ ਆਰ ਐਸ ਐਸ
ਜੀ,
ਉਹਨਾਂ ਨੇ ਇੱਕ ਫਾਰਮੂਲਾ ਕੀਤਾ ਸੀ ਕਿ ਪਝੱਤਰ ਸਾਲ ਤੋਂ ਵੱਧ ਨਹੀਂ। ਉਹਦਾ ਜਿਹੜਾ ਇਸ ਵੇਲੇ ਦਾ ਮੁਖੀ ਆ ਮੋਹਨ ਭਗਵਤ
ਜੀ,
ਉਹਦਾ ਇੱਕ ਬਿਆਨ ਵੀ ਸੀ।
ਅੱਜ ਤੋਂ ਕੁਝ ਸਮਾਂ ਪਹਿਲਾਂ ਉਹਨੇ ਇਹ ਬਿਆਨ ਦਿੱਤਾ ਸੀ ਕਿ ਪਝੱਤਰ ਸਾਲ ਤੋਂ ਬਾਅਦ ਮੌਕਾ ਨਹੀਂ ਮਿਲੇਗਾ
ਜੀ।
ਤੇ ਹੁਣ ਜਦੋਂ ਇਹ ਮੌਕਾ ਮੋਦੀ ਸਾਹਿਬ ਵਾਸਤੇ ਆਇਆ, ਉਸ ਗੱਲ ਤੋਂ ਹੀ ਮੁੱਕਰ ਗਏ। ਉਹ ਤਾਂ ਕਹਿੰਦੇ ਕੋਈ ਗੱਲ ਹੀ ਨਹੀਂ ਸੀ। ਇਹਦਾ ਮਤਲਬ ਮੁਰਲੀ ਮਨੋਹਰ ਜੋਸ਼ੀ ਜਾਂ ਲਾਲ ਕ੍ਰਿਸ਼ਨ ਅਡਵਾਨੀ ਜਾਂ ਕੋਈ ਹੋਰ
ਜੀ,
ਇਹ ਸਾਰੇ ਦਾ ਸਾਰਾ ਫਾਰਮੂਲਾ ਸਿਰਫ ਉਹਨਾਂ ਵਾਸਤੇ ਸੀ
ਬਿਲਕੁਲ
ਕਿ ਇਹਨਾਂ ਨੂੰ ਇਸ ਲਾਈਨ ਚੋਂ ਕਿਵੇਂ ਹਟਾਇਆ ਜਾ ਸਕਦਾ।
ਜੀ।
ਤੁਹਾਨੂੰ ਯਾਦ ਹੋਵੇਗਾ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਗੋਧਰਾ ਕਾਂਡ ਵਾਪਰਿਆ, ਸ਼੍ਰੀ ਨਰਿੰਦਰ ਮੋਦੀ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸਨ,
ਜੀ।
ਅਟਲ ਬਿਹਾਰੀ ਵਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸਨ।
ਜੀ।
ਇਹ ਗੁਜਰਾਤ ਦੇ ਵਿੱਚ ਜਾਂਦੇ ਹੈ ਤਾਂ ਇੱਕ ਭਰਮੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਕਿ ਸਾਡੇ ਮੁੱਖ ਮੰਤਰੀ ਨੇ ਰਾਜ ਧਰਮ ਨਹੀਂ ਨਿਭਾਇਆ
ਜੀ,
ਕਿਉਂਕਿ ਸਵਾਲ ਉੱਠਦੇ ਸੀ ਕਈ ਤਰ੍ਹਾਂ ਦੇ। ਤਾਂ ਪਿੱਛੇ ਖੜੇ ਹੋਏ ਨਰਿੰਦਰ ਮੋਦੀ ਵਾਰ-ਵਾਰ ਕਹਿ ਰਹੇ ਸਨ, ਨਹੀਂ ਸਾਹਿਬ, ਨਿਭਾਇਆ ਹੈ, ਨਿਭਾਇਆ ਹੈ।
ਜੀ।
ਅਟਲ ਬਿਹਾਰੀ ਵਾਜਪਾਈ ਨੇ ਫੇਰ ਕਿਹਾ, ਕਹਿੰਦੇ ਮੈਂ ਬੋਲ ਰਹਾ ਹੂੰ, ਮੁੱਖ ਮੰਤਰੀ ਨੇ ਰਾਜੇ ਧਰਮ ਨਹੀਂ ਨਿਭਾਇਆ
ਜੀ।
ਸੋ ਉਹ ਜਿਹੜੀਆਂ ਆਪਸ ਵਿੱਚ ਦੀ ਆਪਾ ਵਿਰੋਧੀ ਸਿਸਟਮ ਸੀ, ਇੱਥੋਂ ਤੱਕ ਪਹੁੰਚਿਆ ਤੇ ਹੁਣ ਅੱਜ ਟਾਈਮ ਤਾਂ ਲੰਘ ਗਿਆ ਮੋਦੀ ਸਾਹਿਬ ਪਝੱਤਰ ਸਾਲ ਤੋਂ ਅੱਗੇ ਵੀ ਆਪਣੀ ਸੇਵਾ ਕਰ ਰਹੇ ਹੈ।
ਜੀ। ਜੀ।
ਇਹਦੇ ਬਾਰੇ ਸਾਨੂੰ ਨਹੀਂ, ਇਹਨਾਂ ਦਾ ਜਿਹੜਾ ਆਪ ਦਾ ਸਿਸਟਮ ਹੈ ਉਹ ਦੱਸਣ ਕਿ ਇਹਨਾਂ ਦਾ ਮਾਰਗਦਰਸ਼ਨ ਖੇਤਰ ਦੇ ਵਿੱਚ ਕੋਈ ਜਗ੍ਹਾ ਹੈ ਜਾਂ ਇਹ ਇਸੇ ਤਰ੍ਹਾਂ ਫਾਰਮੂਲਾ ਪੁਰਾਣਿਆਂ ਵਾਸਤੇ ਸੀ, ਹੁਣ ਇਹ ਫਾਰਮੂਲੇ ਦੀ ਕੋਈ ਕੀਮਤ ਨਹੀਂ ਰਹੀ।
ਜੀ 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 ਢਿੱਲੋਂ ਸਾਹਿਬ, ਉੱਨੀ ਸੌ ਨੌਂ ਵਿੱਚ ਆਨੰਦ ਮੈਰਿਜ ਐਕਟ ਬਣਿਆ, ਜਿਸ ਵਿੱਚ ਸਿੱਖਾਂ ਦੀ ਸ਼ਾਦੀ ਨੂੰ ਲੈ ਕੇ ਇੱਕ ਐਕਟ ਬਣਾਇਆ ਗਿਆ, ਜਿਸ ਵਿੱਚ ਗੁਰਦੁਆਰਿਆਂ ਵਿੱਚ ਸਰਟੀਫਿਕੇਟ ਬਣਾਏ ਜਾਣਗੇ, ਪਰ ਹਾਲੇ ਤੱਕ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕਿਆ ਸਾਰੇ ਰਾਜਾਂ ਵਿੱਚ। ਸਾਰੇ ਰਾਜਾਂ ਵਿੱਚ ਜਿਹੜੀ ਰਜਿਸਟ੍ਰੇਸ਼ਨ ਕਰਵਾਉਣੀ ਹੁੰਦੀ ਸੀ ਮੈਰਿਜ ਦੀ, ਉਹ ਹਿੰਦੂ ਐਕਟ ਦੇ ਫਾਰਮ ਆਉਂਦਾ ਸੀ, ਉਸ ਦੇ ਅਧੀਨ ਹੁੰਦੀ ਸੀ। ਤੇ ਹੁਣ ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ ਆਇਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਰੇ ਰਾਜਾਂ ਵਿੱਚ ਇਹ ਐਕਟ ਲਾਗੂ ਕੀਤਾ ਜਾਵੇ।
ਦੇਖੋ, ਕਈ ਚੀਜ਼ਾਂ ਨੇ ਇਸ ਦੇ ਵਿੱਚ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਇਹਨੂੰ ਪਾਸ ਕੀਤਾ
ਜੀ।
ਉਹਨਾਂ ਦੀ ਸਰਕਾਰ ਵੇਲੇ ਪਾਸ ਹੋਇਆ। ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਸਰਦਾਰ ਤਰਲੋਚਨ ਸਿੰਘ, ਜਿਹੜੇ ਉਸ ਵੇਲੇ ਰਾਜ ਸਭਾ ਦੇ ਮੈਂਬਰ ਵੀ ਸਨ, ਉਹਨਾਂ ਨੇ ਇਸ ਕਾਨੂੰਨ ਨੂੰ ਲਿਆਉਣ ਵਿੱਚ ਵੱਡੀ ਭੂਮਿਕਾ ਅਦਾ ਕੀਤੀ
ਜੀ।
ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ।
ਬਿਲਕੁਲ।
ਇਹਨਾਂ ਨੇ ਤਾਂ ਕਈ ਸਾਲ ਗੌਲਿਆ ਹੀ ਨਹੀਂ।
ਬਿਲਕੁਲ।
ਰੌਲਾ ਸਭ ਤੋਂ ਵੱਧ ਪਾਉਂਦੇ ਸੀ, ਕਿਉਂਕਿ ਆਨੰਦ ਕਾਰਜ ਸਭ ਤੋਂ ਵੱਧ ਸਿੱਖਾਂ ਦੇ ਹੁੰਦੇ ਨੇ।
ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨੇ ਇਹਨੂੰ ਪਾਸ ਕਰਤਾ। ਕਹਿਣ ਵਾਲੇ ਇਹ ਕਹਿੰਦੇ ਨੇ ਕਿ ਪਾਸ ਤਾਂ ਹੋਇਆ, ਅੱਧਾ ਪਚੱਧਾ ਜਾਂ ਪਾਸ ਹੋਇਆ
ਜੀ।
ਤੇ ਮੌਜੂਦਾ ਜਿਹੜੀ ਸਰਕਾਰ ਹੈ ਇਹਨਾਂ ਨੇ ਵੀ ਆ ਕੇ ਪਾਸ ਕਰਤਾ
ਜੀ।
ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਭੂਮਿਕਾ ਨਿਭਾਈ ਦੂਜੇ ਰਾਜਾਂ 'ਚ ਖਾਸ ਕਰ ਪਾਸ ਕਰਾਉਣ ਦੇ ਵਿੱਚ, ਜਿਵੇਂ ਹਰਿਆਣੇ 'ਚ ਪਾਸ ਹੈ, ਦਿੱਲੀ 'ਚ ਪਾਸ ਹੈ, ਕਈ ਹੋਰ ਥਾਵਾਂ ਤੇ ਪਾਸ ਹੈ, ਉਹਦੇ ਵਿੱਚ ਜਿਹੜੇ ਦਿੱਲੀ ਦੇ ਇੱਕ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ
ਜੀ,
ਉਹਨਾਂ ਨੇ ਕਾਫੀ ਮਿਹਨਤ ਕੀਤੀ, ਕਾਫੀ ਉਹਨਾਂ ਦੀ ਭੂਮਿਕਾ ਹੈ
ਜੀ।
ਤੇ ਜਿਹੜੇ ਪੰਥਕ ਕਹਾਉਂਦੇ ਸਨ, ਚਾਹੀਦਾ ਤਾਂ ਇਹ ਸੀ ਇਹਦਾ ਰੇੜਕਾ ਦੋ ਹਜ਼ਾਰ ਬਾਰਾਂ 'ਚ ਹੀ ਖਤਮ ਕਰ ਦਿੰਦੇ।
ਬਿਲਕੁਲ।
ਸਤਾਰਾਂ ਤੱਕ ਤਾਂ ਸਰਕਾਰ ਉਹਨਾਂ ਦੀ ਸੀ।
ਬਿਲਕੁਲ।
ਪਰ ਨਹੀਂ ਕੀਤਾ। ਚਲੋ ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਨ੍ਹਾਂ ਰਾਜਾਂ ਦੇ ਵਿੱਚ ਇਹਨੂੰ ਪਾਸ ਨਹੀਂ ਕੀਤਾ, ਉਹ ਰਾਜ ਇਹਨੂੰ ਪਾਸ ਕਰਨਗੇ
ਜੀ।
ਇੱਕ ਵਿਦਵਾਨ ਆਗੂ ਨੇ ਡਾਕਟਰ ਦਲਜੀਤ ਸਿੰਘ, ਉਹਨਾਂ ਨੇ ਇਹਦੇ ਵਿੱਚ ਵੀ ਕੁਝ ਖਦਸ਼ੇ ਪ੍ਰਗਟ ਕੀਤੇ ਹੈ
ਜੀ
ਵੀ ਰਜਿਸਟ੍ਰੇਸ਼ਨ ਤਾਂ ਇਹ ਸਾਰਿਆਂ 'ਚ ਹੋ ਜਾਏਗਾ, ਕੋਈ ਚੱਕਰ ਨਹੀਂ
ਜੀ,
ਰਜਿਸਟਰੀ ਕਰਾਉਣਾ ਉਹਨਾਂ ਹਿੰਦੂ ਮੈਰਿਜ ਐਕਟ ਦੀ ਥਾਂ ਤੇ ਜਿਹੜਾ ਸਿੱਖ ਮੈਰਿਜ ਐਕਟ ਹੈ, ਆਨੰਦ ਮੈਰਿਜ ਐਕਟ ਹੈ ਇਹਦੇ ਤਹਿਤ ਹੋ ਜਾਇਆ ਕਰੇਗਾ
ਜੀ ਬਿਲਕੁਲ। ਜੀ, ਜੀ ਬਿਲਕੁਲ।
ਪਰ ਇੱਕ ਥਾਂ ਤੇ ਸਮੱਸਿਆ ਆਏਗੀ, ਜਿਹੜੀ ਹੈ ਤਾਂ ਗਿਣਤੀ ਬਹੁਤ ਘੱਟ ਦੇ ਵਿੱਚ ਨਾ ਮਾਤਰ ਹੈ
ਜੀ,
ਜਿੱਥੇ ਤਲਾਕ ਹੋਣਗੇ। ਇਹ ਆਨੰਦ ਮੈਰਿਜ ਐਕਟ ਉਹਦੇ ਬਾਰੇ ਚੁੱਪ ਹੈ
ਜੀ।
ਚਲੋ ਖੈਰ, ਜਦੋਂ ਇੱਕ ਗੱਲ ਤੁਰ ਪਈ, ਕੱਲ੍ਹ ਨੂੰ ਇਹਦੇ ਵਿੱਚ ਵੀ ਬਦਲਾਅ ਆ ਕੇ ਕੁਝ ਹੋ ਸਕਦਾ ਹੈਗਾ।
ਹੂੰ ਬਿਲਕੁਲ।
ਪਰ ਜਿਹੜਾ ਚਾਰ ਮਹੀਨਿਆਂ ਦੇ ਵਿੱਚ ਸੁਪਰੀਮ ਕੋਰਟ ਨੇ ਕਹਿਤਾ ਕਿ ਆਨੰਦ ਮੈਰਿਜ ਐਕਟ ਨੂੰ ਸਾਰੇ ਭਾਰਤ ਦੇ ਵਿੱਚ ਲਾਗੂ ਕਰੋ। ਸਿੱਖਾਂ ਵਾਸਤੇ ਇੱਕ ਵੱਡਾ ਕਦਮ ਇਹਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ ਸਾਡੀਆਂ ਜਿਹੜੇ ਵਿਆਹ ਨੇ ਉਹ ਫਿਰ ਹਿੰਦੂ ਮੈਰਿਜ ਐਕਟ ਤੱਕ ਹੁਣ ਤੱਕ ਰਜਿਸਟਰਡ ਹੁੰਦੇ ਸਨ, ਇਸ ਤੋਂ ਬਾਅਦ ਇਹ ਸਿੱਖ ਮੈਰਿਜ ਐਕਟ ਦੇ ਥਰੂ ਰਜਿਸਟਰਡ ਹੋਇਆ ਕਰਨਗੇ।
ਜੀ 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 ਢਿੱਲੋਂ ਸਾਹਿਬ, ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ ਇੱਕ ਜ਼ੁਲਮ ਕੀਤਾ ਗਿਆ, ਇੱਕ ਬੱਚੇ ਨਾਲ ਜ਼ਬਰ ਜਨਾਹ ਕੀਤਾ ਗਿਆ ਤੇ ਉਸ ਨੂੰ ਹੱਤਿਆ ਕਰ ਦਿੱਤੀ ਗਈ ਉਸ ਦੀ, ਜਿਸ ਤੋਂ ਬਾਅਦ ਪ੍ਰਵਾਸੀਆਂ ਖਿਲਾਫ ਪੂਰਾ ਪੰਜਾਬ ਹੀ ਲਗਭਗ ਖੜਾ ਹੋ ਗਿਆ। ਸਾਰੇ ਉਹਨਾਂ ਨੂੰ ਕੋਸ ਰਹੇ ਨੇ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕਰ ਰਹੇ ਨੇ। ਪਰ ਕਿਸਾਨ ਜਥੇਬੰਦੀਆਂ ਦਾ ਇਸ ਵਿਚਾਲੇ ਬਿਆਨ ਆਇਆ, ਉਹਨਾਂ ਕਿਹਾ ਕਿ ਪ੍ਰਵਾਸੀ ਗਲਤ ਨਹੀਂ ਹਨ, ਸਾਰੇ ਪ੍ਰਵਾਸੀ ਗਲਤ ਨਹੀਂ ਹਨ, ਕਿਸੇ ਇੱਕ ਦੀ ਗਲਤੀ ਸਭ ਨੂੰ ਨਹੀਂ ਦਿੱਤੀ ਜਾ ਸਕਦੀ।
ਇਹਦੇ ਵਿੱਚ ਜਿਹੜੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਕਿਸਾਨ ਆਗੂ ਸਰਦਾਰ ਬਲਬੀਰ ਸਿੰਘ ਰਾਜੇਵਾਲ, ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਬਹੁਤ ਸਾਰੇ ਹੋਰ ਆਗੂ ਵੀ ਕਿਸਾਨਾਂ ਦੇ, ਸਭ ਤੋਂ ਪਹਿਲਾਂ ਇਹਨਾਂ ਨੇ ਮਸਲਾ ਉਠਾਇਆ।
ਜੀ ਜੀ।
ਇਹ ਆਗੂ ਕੀ ਕਹਿੰਦੇ ਨੇ? ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ।
ਜੀ।
ਸਾਜ਼ਿਸ਼ ਕੀ ਹੋ ਸਕਦੀ ਹੈ? ਸਿਆਸੀ ਹਲਕਿਆਂ 'ਚ ਚਰਚਾ ਹੈ ਕਿ ਬਹੁ ਗਿਣਤੀ ਪ੍ਰਵਾਸੀ ਬਿਹਾਰ ਤੋਂ ਨਾਲ ਸੰਬੰਧਿਤ ਨੇ, ਬਿਹਾਰ ਦੇ ਵਿੱਚ ਚੋਣਾਂ ਨੇ, ਇੱਥੇ ਇਹਨਾਂ ਨੂੰ ਡਰਾਓ, ਉੱਥੇ ਵੋਟਾਂ ਪਵਾਓ।
ਜੀ ਬਿਲਕੁਲ। ਜੀ।
ਕਿਤੇ ਇਹ ਸਾਰਾ ਕੁਝ ਤਾਂ ਨਹੀਂ ਹੋਇਆ ਰਿਹਾ? ਸੋ ਜਿਹੜੇ ਰਾਜੇਵਾਲ ਸਾਹਿਬ ਨੇ ਜਾਂ ਉਗਰਾਹਾਂ ਸਾਹਿਬ ਨੇ, ਉਹ ਕਹਿੰਦੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਇਹ ਪ੍ਰਵਾਸੀ ਮਜ਼ਦੂਰ ਕਿਸਾਨ ਮਜ਼ਦੂਰ ਵੀ ਨੇ,
ਜੀ
ਖੇਤ ਮਜ਼ਦੂਰ ਵੀ ਨੇ, ਕਿਸਾਨਾਂ ਦੀ ਫਸਲ ਦੇ ਵਿੱਚ ਕੰਮ ਕਰਦੇ ਆ।
ਬਿਲਕੁਲ।
ਇਹਨਾਂ ਤੋਂ ਬਿਨਾਂ ਤੁਸੀਂ ਝੋਨਾ ਲਾ ਕੇ ਦਿਖਾ ਦਿਓ।
ਜੀ।
ਝੋਨੇ ਦੀ ਕਟਾਈ ਵੇਲੇ ਵੀ ਭੂਮਿਕਾ ਜਿਹੜਾ ਰੌਲਾ ਹੈ, ਇਹ ਬਿਲਕੁਲ ਦਰੁਸਤ ਗੱਲ ਹੈ। ਇੱਕ ਬੰਦੇ ਦੀ ਕੀਤਾ ਹੋਇਆ ਕਾਰਾ ਉਹਨੂੰ ਆਪਾਂ ਸਾਰਿਆਂ ਨੂੰ ਹੀ ਉਸੇ ਰੱਸੇ ਬੰਨ੍ਹ ਦਈਏ, ਇਹ ਗਲਤ ਹੈ।
ਬਿਲਕੁਲ ਜੀ।
ਇਹਦੇ ਵਿੱਚ ਅਪਰਾਧੀ ਕੋਈ ਵੀ ਹੋਵੇ, ਉਹ ਪ੍ਰਵਾਸੀ ਅਪਰਾਧੀ ਹੋਵੇ ਜਾਂ ਕੋਈ ਹੋਰ ਅਪਰਾਧੀ ਹੋਵੇ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ, ਇਹ ਘਟਨਾਕ੍ਰਮ ਬਹੁਤ ਜ਼ਿਆਦਾ ਮਾੜਾ ਹੈ।
ਬਿਲਕੁਲ ਜੀ।
ਉਹਨੂੰ ਫੜਿਆ ਗਿਆ, ਪੁਲਿਸ ਨੇ ਫੜ ਲਿਆ।
ਜੀ।
ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਕੋਈ ਨੀਤੀ ਬਣਾਉਣ ਤੇ ਚੁੱਪ ਕਿਉਂ ਬੈਠੀ ਹੈ?
ਬਿਲਕੁਲ।
ਸੁਖਪਾਲ ਸਿੰਘ ਖਹਿਰੇ ਵਰਗੇ ਆਗੂ ਕਿੱਦਣ ਦੇ ਰੌਲਾ ਪਾਉਂਦੇ ਆ, ਇਹਨਾਂ ਦੀਆਂ ਜਾਇਦਾਦਾਂ ਨਹੀਂ ਹੋਣੀਆਂ ਚਾਹੀਦੀਆਂ,
ਜੀ।
ਇਹ ਸਿਰਫ ਕੰਮ ਕਰਨ ਆਉਣ, ਜੀ ਸਦਕੇ ਆਉਣ।
ਜੀ।
ਤੇ ਕੰਮ ਕਰਨ ਤੋਂ ਬਾਅਦ ਚਲੇ ਜਾਣ। ਕਰਦੇ ਵੀ ਤਾਂ ਬਹੁਤ ਗਿਣਤੀ ਇਹੀ ਹੈ।
ਪਰ ਢਿੱਲੋਂ ਸਾਹਿਬ, ਜਾਇਦਾਦਾਂ ਤਾਂ ਪੰਜਾਬੀਆਂ ਦੀ ਵੀ ਬੜੀਆਂ।
ਮੈਂ ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ ਕਿ ਜਿਹੜਾ ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਹੁੰਦਾ ਤਾਂ ਆਪਣੇ ਨਾਲ ਵੀ ਆਹੀ ਹੈ।
ਜੀ, ਵਿਦੇਸ਼ਾਂ ਵੀ ਛੱਡੋ, ਜਿਵੇਂ ਯੂਪੀ 'ਚ ਬਹੁਤ ਸਾਰੇ ਪੰਜਾਬੀ ਨੇ, ਹੋਰ ਸੂਬਿਆਂ 'ਚ ਵੀ ਬੜੇ।
ਉਹ ਵੀ ਮੈਂ ਗੱਲ ਕਰਨ ਲੱਗਿਆ।
ਹਾਂਜੀ
ਸੋ ਅੱਜ ਜੇ ਇਹਨਾਂ ਨੂੰ ਆਪਾਂ ਇੱਥੋਂ ਭਜਾਵਾਂਗੇ, ਯੂਪੀ, ਬਿਹਾਰ, ਪੱਛਮੀ ਬੰਗਾਲ, ਉੱਥੋਂ ਦੇ ਜਿੰਨੇ ਵੱਡੇ ਟਰਾਂਸਪੋਰਟਰ ਸਾਰੇ ਪੰਜਾਬੀ ਹੈ,
ਜੀ, ਬਿਲਕੁਲ।
ਫਿਰ ਉਹ ਇਹਨਾਂ ਨੂੰ ਤੋਰਨਗੇ ਇੱਧਰ ਨੂੰ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਮਜ਼ਦੂਰੀ ਕਰਦੇ ਆ, ਉਹ ਸਰਦਾਰੀ ਕਰਦੇ ਆ।
ਹੂੰ ਬਿਲਕੁਲ।
ਇਹਦਾ ਮਤਲਬ ਇਹਨਾਂ ਦਾ ਅਸਰ ਫਿਰ ਉਹਨਾਂ ਤੇ ਨਹੀਂ ਪਵੇਗਾ।
ਬਿਲਕੁਲ।
ਇਹ ਸਿੰਗੜੀ ਕਿਸੇ ਨੇ ਜਾਣਬੁੱਝ ਕੇ ਛੇੜੀ ਹੈ। ਸੂਬੇ ਦੀ ਸਰਕਾਰ ਨੂੰ ਚਾਹੀਦਾ, ਜਿਹੜੀ ਚੁੱਪ ਬੈਠੀ ਹੈ,
ਹੂੰ
ਕਿ ਇਹਦਾ ਕੋਈ ਨਾ ਕੋਈ ਕਾਨੂੰਨ ਬਣਾਓ।
ਜੀ ਬਿਲਕੁਲ।
ਤਿੰਨ ਦਹਾਕਿਆਂ ਤੋਂ ਮੈਨੂੰ ਸੁਣਦੇ ਨੂੰ ਆ ਗਿਆ, ਜੇ ਪ੍ਰਵਾਸੀ ਮਜ਼ਦੂਰ ਤੁਹਾਡੇ ਕੋਲੇ ਆਉਂਦੇ ਆ, ਇਹਨਾਂ ਦੇ ਥਾਣੇ ਦੇ ਵਿੱਚ ਰਜਿਸਟ੍ਰੇਸ਼ਨ ਕਰਾਓ ਇਹਨਾਂ ਦਾ ਰਿਕਾਰਡ ਥਾਣੇ ਦੇ ਵਿੱਚ ਦੱਸੋ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ।
ਜੀ, ਜੀ, ਜੀ।
ਮੈਨੂੰ ਤੀਹ ਸਾਲ ਦੇ ਵਿੱਚ ਜਿੰਨੀਆਂ ਸਰਕਾਰਾਂ ਹੁਣ ਤੱਕ ਆਈਆਂ, ਸਾਰੀਆਂ ਹੀ ਦੱਸ ਦੇਣ ਕਿ ਕਿੰਨੀ ਕੁ ਰਜਿਸਟ੍ਰੇਸ਼ਨ ਕਰਾਈ ਹੈ ਇਹਨਾਂ ਦੀ, ਕਿੰਨੀ ਕੁ ਵੈਰੀਫਿਕੇਸ਼ਨ ਕਰਾਈ ਹੈ, ਜਿਹੜੀ ਕਿ ਜ਼ਰੂਰੀ ਹੈ।
ਜੀ, ਬਿਲਕੁਲ।
ਜੇ ਕੋਈ ਬੰਦਾ ਦੂਜੇ ਉਹ ਆਇਆ ਹੈ, ਸਾਨੂੰ ਤਾਂ ਨਹੀਂ ਪਤਾ ਉੱਥੇ ਉਹ ਕੀ ਕਰਕੇ ਆਇਆ।
ਜੀ,
ਹੋ ਸਕਦਾ ਉਹਨੇ ਕੋਈ ਵੱਡਾ ਕਾਰਾ ਕੀਤਾ ਵਾ ਹੋਵੇ ਉੱਥੇ, ਉਹ ਤਾਂ ਸ਼ੈਲਟਰ ਲੈਣ ਵਾਸਤੇ ਇੱਥੇ ਆ ਗਿਆ।
ਬਿਲਕੁਲ। ਬਿਲਕੁਲ ਆਉਂਦੇ ਵੀ ਨਹੀਂ।
ਜਿਸ ਬੰਦੇ ਦੇ ਨਾਲ ਕੁਝ ਵਾਪਰਿਆ ਉੱਥੇ, ਉਹਨਾਂ 'ਚ ਇੰਨੀ ਹਿੰਮਤ ਨਹੀਂ ਕਿ ਉਹ ਇੱਥੋਂ ਤੱਕ ਆ ਜਾਣ।
ਜੀ,
ਇਹ ਚੀਜ਼ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ।
ਅਬ ਮੈਂ ਇੱਕ ਲਗਾਤਾਰਤਾ ਦੇ ਵਿੱਚ ਕਹਿ ਰਿਹਾ ਕਿ ਇਹਦੀ ਕੋਈ ਨਾ ਕੋਈ ਨੀਤੀ ਬਣਨੀ ਚਾਹੀਦੀ ਹੈ। ਜਿਵੇਂ ਬਹੁਤ ਸਾਰੇ ਆਗੂ ਇਹ ਗੱਲ ਕਹਿੰਦੇ ਆ, ਇਹਨਾਂ ਨੇ ਜਾਇਦਾਦਾਂ ਇੱਥੇ ਬਣਾਉਣੀਆਂ ਕਿ ਨਹੀਂ ਬਣਾਉਣੀਆਂ। ਬਹੁਤ ਸਾਰੇ ਮੈਨੂੰ ਐਂ ਦੱਸੋ, ਇਹਨਾਂ ਨੂੰ ਪੁੱਛੋ ਜਿਹੜੇ ਵਿਰੋਧ ਕਰਦੇ ਆ, ਕਈ ਸ਼ਹਿਰਾਂ ਦੇ ਵਿੱਚ ਕਾਉਂਸਲਰ ਬਣੇ ਹੋਏ ਨੇ,
ਜੀ,
ਉਹ ਕਿਉਂ ਬਣੇ? ਨਾਭਾ ਰੋਡ ਦੇ ਉੱਤੇ ਇੱਕ ਪਿੰਡ ਹੈ ਰੌਣੀ, ਉੱਥੋਂ ਦਾ ਸਰਪੰਚ ਪ੍ਰਵਾਸੀ ਮਜ਼ਦੂਰ ਬਣਿਆ ਸੀ ਕਿ ਨਹੀਂ ਬਣਿਆ ਸੀ?
ਜੀ, ਬਿਲਕੁਲ। ਹਾਂ ਜੀ,
ਕਿਹਨੇ ਬਣਾਇਆ?
ਪੰਜਾਬੀ ਨੇ ਹੀ ਬਣਾਇਆ।
ਅਸੀਂ ਲੋਕਾਂ ਨੇ ਬਣਾਇਆ।
ਬਿਲਕੁਲ।
ਕਿਉਂ ਬਣਾਇਆ?
ਜੀ,
ਤੇ ਅੱਜ ਜਿਹੜੇ ਬਹੁਤ ਸਾਰੇ ਸਾਡੇ ਪਿਤਾ ਪੁਰਖੀ ਕੰਮ ਨੇ, ਉਹਨਾਂ ਦੇ ਉੱਤੇ ਪ੍ਰਵਾਸੀ ਮਜ਼ਦੂਰ ਕਾਬਜ਼ ਨੇ,
ਬਿਲਕੁਲ।
ਤੇ ਅਸੀਂ ਕਿਉਂ ਨਹੀਂ ਕਰਦੇ?
ਮੋਹਾਲੀ ਜ਼ਿਲ੍ਹੇ ਦਾ ਪਿੰਡ ਹੀ, ਪਿੰਡ ਵਾਲਿਆਂ ਦੀ ਪੰਜਾਬੀਆਂ ਦੀ ਗਿਣਤੀ ਤੋਂ ਵੱਧ ਪ੍ਰਵਾਸੀਆਂ ਦੀ ਗਿਣਤੀ ਸੀ ਵੋਟਾਂ।
ਉਹੀ ਚੀਜ਼ ਦੇ ਵਿੱਚ ਆ ਗਿਆ। ਇਹਦਾ ਕੋਈ ਨਾ ਕੋਈ ਮਤਲਬ ਹੱਲ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਸਰਬ ਪ੍ਰਵਾਨਿਤ ਹੋਵੇ।
ਜੀ
ਇਸ ਤਰੀਕੇ ਦੇ ਨਾਲ ਕੱਲ੍ਹ ਅਸੀਂ ਵੀ ਤਾਂ ਦੂਜੇ ਥਾਵਾਂ ਤੇ ਜਾਂਦੇ ਹਾਂ,
ਬਿਲਕੁਲ।
ਜੇ ਸਾਨੂੰ ਜਗ੍ਹਾ ਨਹੀਂ ਮਿਲਦੀ ਤੇ ਇੱਥੇ ਅਸੀਂ ਕਿਉਂ ਦਿੰਦੇ ਹਾਂ?
ਜੀ।
ਇਹਦੀ ਕੋਈ ਨੀਤੀ ਬਣਨੀ ਚਾਹੀਦੀ ਹੈ ਜਿਹੜੀ ਸਾਰਿਆਂ ਨੂੰ ਮਤਲਬ ਇੱਕ ਕਿਸਮ ਦੀ ਮਨਜ਼ੂਰ ਹੋਵੇ ਔਰ ਇਹੋ ਜਿਹਾ ਹੱਲ ਹੋਵੇ ਜਿਹਦੇ ਨਾਲ ਦੋ ਫਿਰਕਿਆਂ ਦੇ ਵਿੱਚ ਕੋਈ ਆਪਸੀ ਮਤਭੇਦ ਨਾ ਹੋਣ, ਆਪਸੀ ਝਗੜੇ ਨਾ ਹੋਣ।
ਜੀ।
ਇਹੋ ਜਿਹੀ ਕੋਈ ਨੀਤੀ ਬਣਨੀ ਚਾਹੀਦੀ।
ਜੀ ਬਿਲਕੁਲ। ਢਿੱਲੋਂ ਸਾਹਿਬ, ਇਸ ਵਾਰ ਮੌਨਸੂਨ ਕੁਦਰਤ ਦੀ ਕਰੋਪੀ ਤੋਂ ਕੋਈ ਵੀ ਅਣਜਾਣ ਨਹੀਂ ਰਿਹਾ, ਖਾਸ ਕਰਕੇ ਪੰਜਾਬੀ, ਹਿਮਾਚਲ ਪ੍ਰਦੇਸ਼ ਦੇ ਲੋਕ, ਜੰਮੂ ਕਸ਼ਮੀਰ ਤੇ ਉੱਤਰਾਖੰਡ ਦੇ ਲੋਕ। ਕੁਦਰਤ ਨੇ ਅਜਿਹੀ ਕਰੋਪੀ ਪਾਈ ਕਿ ਸੈਂਕੜੇ ਲੋਕਾਂ ਦੀ ਮੌਤ ਹੋ ਗਈ ਤੇ ਬਹੁਤ ਸਾਰੇ ਲੋਕ ਬਰਬਾਦ ਹੋ ਗਏ। ਬਰਬਾਦ ਹੋਣ ਕੰਢੇ ਨੇ, ਬਹੁਤ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ, ਲੱਖਾਂ ਏਕੜ ਫਸਲ ਪੰਜਾਬ ਦੀ ਬਰਬਾਦ ਹੋ ਗਈ। ਪਰ ਇਸ ਦੇ ਵਿਚਾਲੇ ਕਿਹਾ ਜਾ ਰਿਹਾ ਸੀ ਕਿ ਮੌਨਸੂਨ ਚਲਾ ਗਿਆ ਹੈ, ਪਰ ਫਿਰ ਤੋਂ ਮੌਨਸੂਨ ਵਾਪਸ ਆ ਗਏ ਤੇ ਕਈ ਥਾਵਾਂ ਤੇ ਹੁਣ ਵੀ ਬੱਦਲ ਫਟ ਰਹੇ ਨੇ।
ਇਹਦੇ ਵਿੱਚ ਟਿਵਾਣਾ ਸਾਹਿਬ ਗੱਲ ਇਹ ਹੈ ਤੇ ਜੇ ਇੱਥੇ ਬੰਦੇ ਹੀ ਬਦਲ ਗਏ ਸਾਰਾ ਕੁਝ, ਸਮੇਂ ਦੇ ਹਿਸਾਬ ਦੇ ਨਾਲ
ਜੀ
ਅਸੀਂ ਲੋਕਾਂ ਨੇ ਦਰਖਤ ਵੱਢਤੇ, ਕੁਦਰਤ ਨਾਲ ਛੇੜਛਾੜ ਕਰ ਲਈ
ਜੀ ਜੀ
ਤੇ ਪਿਛਲੇ ਕੁਝ ਇੱਕ ਦਹਾਕੇ ਤੋਂ ਖਾਸ ਕਰ ਮੌਸਮ ਦੇ ਵਿੱਚ ਵੀ ਬੜੀ ਤਬਦੀਲੀ ਆਈ ਹੈ।
ਬਿਲਕੁਲ।
ਤੁਸੀਂ ਕਦੇ ਦੇਖਿਆ ਕਿ ਜਿਹੜੇ ਦਿਨ ਅੱਤ ਦੀ ਗਰਮੀ ਦੇ ਹੁੰਦੇ ਆ ਉਦੋਂ ਮੀਂਹ ਪਈ ਜਾਂਦਾ,
ਬਿਲਕੁਲ।
ਅਪ੍ਰੈਲ ਤੱਕ ਠੰਡ ਚਲੀ ਜਾਂਦੀ ਹੈ।
ਜੀ।
ਜਿਹੜੇ ਲੋ ਦੇ ਦਿਨ ਹੁੰਦੇ ਆ ਉਦੋਂ ਲੋ ਚੱਲਦੀ ਹੀ ਨਹੀਂ।
ਜੀ।
ਬਰਸਾਤਾਂ ਦੇ ਦਿਨਾਂ ਦੇ ਵਿੱਚ ਬਰਸਾਤਾਂ ਨਹੀਂ ਪੈਂਦੀਆਂ।
ਜੀ।
ਬਰਸਾਤਾਂ ਕਦੋਂ ਪੈਂਦੀਆਂ ਨੇ? ਜਦੋਂ ਬਰਸਾਤੀ ਟਾਈਮ। ਅੱਗੇ ਆਮ ਤੌਰ ਤੇ ਆਪਾਂ ਸਾਉਣ ਦੇ ਮਹੀਨੇ ਨੂੰ ਬਰਸਾਤ ਦਾ ਮੌਸਮ ਕਹਿੰਦੇ ਸੀ
ਬਿਲਕੁਲ।
ਜਾਂ ਭਾਦੋ ਦੇ ਛਰਾਟੇ ਹੁੰਦੇ ਸੀ।
ਜੀ।
ਹੁਣ ਤਾਂ ਸਾਉਣ ਵੀ ਟੱਪ ਗਿਆ ਭਾਦੋਂ ਵੀ ਟੱਪਣ ਵਾਲੀ ਹੈ।
ਜੀ, ਹੂੰ
ਮੇਰੇ ਖਿਆਲ ਅੱਸੂ ਚੜ੍ਹ ਗਿਆ ਜਾਂ ਚੜ੍ਹਨ ਵਾਲਾ ਹੋਣਾ, ਤੇ ਅੱਸੂ ਚੜ੍ਹ ਚੜ੍ਹ ਗਿਆ ਹੋਣਾ, ਚੜ੍ਹ ਗਿਆ ਅੱਸੂ, ਕਿਉਂਕਿ ਆਪਾਂ ਬਾਈ ਤੇਈ ਤਰੀਕ ਚ ਆ ਗਏ ਹਾਂ, ਅੱਧ ਜੇ ਚ ਚੜ੍ਹਦਾ ਹੁੰਦਾ।
ਹੂੰ ਹਾਂਜੀ, ਚੜ੍ਹ ਗਿਆ ਜੀ ਉਹਦਾ ਪੰਦਰਾਂ ਸੋਲਾਂ ਤਰੀਕ ਦੇ ਗੇੜ। ਹਾਂਜੀ, ਹਾਂਜੀ
ਇਹਦਾ ਮਤਲਬ ਇਹ ਹੈਗਾ ਕੱਤਾ ਨੇੜੇ ਆ ਰਿਹਾ, ਕਿਉਂਕਿ ਦੀਵਾਲੀ ਐਤਕੀ ਅਗਾਊਂ ਪੱਖ ਦੀ ਹੈ, ਇੱਕੀ ਅਕਤੂਬਰ ਦੀ ਹੈ, ਉਦੋਂ ਕੱਤਕ ਹੋਏਗਾ।
ਜੀ, ਜੀ, ਬਿਲਕੁਲ,
ਕੱਤਕ ਦਾ ਪਹਿਲਾ ਪੱਖ ਆਮ ਤੌਰ ਤੇ ਦੇਖਣ 'ਚ ਵੀ ਆਇਆ ਕਿ ਕਈ ਵਾਰ ਦੀਵਾਲੀ ਕੱਤਕ ਦੇ ਸ਼ੁਰੂਆਤ 'ਚ ਆ ਜਾਂਦੀ ਹੈ, ਕਈ ਵਾਰੀ ਅਖੀਰ 'ਚ ਆਉਂਦੀ ਹੈ, ਭਾਵ ਨਵੰਬਰ ਦਾ ਮਹੀਨੇ ਦੀ ਦਸ ਤਰੀਕ ਤੱਕ ਜਾ ਪਹੁੰਚਦੀ ਹੈ।
ਜੀ ਜੀ।
ਕਈ ਲੋਕ ਉਹਨੂੰ ਚੰਗਾ ਵੀ ਕਹਿੰਦੇ ਹੈ ਕਿ ਉਦੋਂ ਤੱਕ ਜਿਹੜੇ ਕਿਸਾਨ ਹੈ ਜੇ ਨਵੰਬਰ 'ਚ ਆਵੇ, ਆਮ ਤੌਰ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਕਟਾਈ ਸ਼ੁਰੂ ਹੁੰਦੀ ਸੀ ਪੰਦਰਾਂ ਕੁ ਸਤੰਬਰ ਤੋਂ ਬਾਅਦ, ਤੇ ਸਰਕਾਰੀ ਇਸ ਪਤਾ ਨਹੀਂ ਇਹਨਾਂ ਨੇ ਕਿਹੜੇ ਤਰੀਕੇ ਨਾਲ ਬਦਲਿਆ, ਜਿਹਦੇ ਕਰਕੇ ਇਹ ਸਾਰਾ ਹੀ ਜਿਹੜਾ ਮੌਸਮ ਦਾ ਸਾਰੇ ਪਾਸੇ ਮਿਜਾਜ ਹੈ ਉਹ ਬਦਲਿਆ ਪਿਆ।
ਜੀ
ਅੰਤਰਰਾਸ਼ਟਰੀ ਪੱਧਰ ਤੇ ਯੂ ਐਨ ਓ ਵੀ ਕਹਿੰਦੀ ਹੈ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਜਲਵਾਯੂ ਵਿੱਚ ਤਬਦੀਲੀ ਬਹੁਤ ਵੱਡੇ ਪੱਧਰ ਤੇ ਆਈ ਹੈ, ਇਹਦਾ ਅਧਿਐਨ ਕੀਤਾ ਜਾਣਾ ਚਾਹੀਦਾ।
ਜੀ। ਢਿੱਲੋਂ ਸਾਹਿਬ, ਇਸ ਵਿਚਾਲੇ ਇੱਕ ਵੱਡੀ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਭਾਰਤੀ ਮੌਸਮ ਵਿਭਾਗ ਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਹੈਗੀ ਭਵਿੱਖ ਦੀ।
ਦੇਖੋ, ਜਿਹੜੇ ਮੌਸਮ ਵਿਭਾਗ ਦੇ ਵੱਡੇ ਵੱਡੇ ਵਿਗਿਆਨੀ ਨੇ, ਵੱਡੇ ਅਧਿਕਾਰੀ ਨੇ, ਇਹ ਸਵਾਲ ਉਹਨਾਂ ਤੇ ਖੜਾ ਹੁੰਦਾ
ਜੀ, ਜੀ।
ਕਿਤੇ ਇਹ ਤਾਂ ਨਹੀਂ ਕੋਈ ਵੱਡਾ ਅਧਿਕਾਰੀ ਛੋਟੇ ਨੂੰ ਦੱਸ ਦੇ, ਛੋਟਾ ਉਦੋਂ ਛੋਟੇ ਨੂੰ ਦੱਸ ਦੇ, ਤੇ ਕਰਦੇ ਕਰਦੇ ਕੋਈ ਦਰਜਾ ਚਾਰ ਹੀ ਇਹਦੇ ਨੂੰ ਸਾਰਾ ਕੁਝ ਕਰੀ ਜਾਂਦਾ ਹੋਵੇ।
ਜੀ, ਹੋ ਸਕਦਾ ਹੈ।
ਭਾਵ ਜਿਹੜੀਆਂ ਇਹ ਫਟੀਕ ਜਾਣਕਾਰੀਆਂ ਨਹੀਂ ਮਿਲਦੀਆਂ ਲਗਾਤਾਰਤਾ ਦੇ ਵਿੱਚ ਇਹ ਘਟਦਾ ਜਾ ਰਿਹਾ ਹੈ ਇੰਦਰਜੀਤ ਸਿੰਘ, ਇਹਦਾ ਫਿਰ ਨਾ ਜਿਹੜਾ ਸਾਡਾ ਮੌਸਮ ਵਿਭਾਗ ਹੈ ਉਹਨੂੰ ਸਮਝਣਾ ਪਵੇਗਾ ਉਹਦੀਆਂ ਕਮੀਆਂ ਕਮਜ਼ੋਰੀਆਂ ਕਿੱਥੇ ਨੇ।
ਜੀ, ਜੀ। ਜੀ, ਜੀ,
ਸਾਡੀ ਕੋਈ ਮਸ਼ੀਨਰੀ 'ਚ ਫਰਕ ਹੈ ਸਾਡਾ ਜਿਹੜਾ ਸਿਸਟਮ ਹੈ, ਢਾਂਚਾ ਹੈ, ਉਹ ਸਮੇਂ ਦਾ ਹਾਣੀ ਨਹੀਂ ਹੈ।
ਜੀ, ਬਿਲਕੁਲ।
ਸੋ ਇਹਨਾਂ ਚੀਜ਼ਾਂ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਦੁਬਾਰਾ ਤੋਂ ਜਿਵੇਂ ਯੂ ਐਨ ਓ ਨੇ ਕਿਹਾ ਕਿ ਜਲਵਾਯੂ ਕਿਉਂ ਤਬਦੀਲ ਹੋਇਆ, ਇਹਦੇ ਉੱਤੇ ਅਧਿਐਨ ਕਰਕੇ ਦੱਸੋ।
ਜੀ ਜੀ।
ਤਪਸ਼ ਬਹੁਤ ਵੱਧ ਰਹੀ ਹੈ। ਚਲੋ ਤਪਸ਼ ਤਾਂ ਮੰਨ ਲਈ ਆਪਾਂ ਕਿ ਦਰਖਤਾਂ ਦੀ ਕਟਾਈ ਸਾਰੇ ਪਾਸੇ ਲਗਾਤਾਰ ਹੈ।
ਜੀ
ਇਹ ਧਰਤੀ ਤੇ ਤੀਜਾ ਹਿੱਸਾ ਦਰਖਤ ਚਾਹੀਦਾ ਆ। ਪੰਜਾਬ ਦਾ ਵੇਖ ਲਓ, ਸੱਤ ਅੱਠ ਪਰਸੈਂਟ ਤੋਂ ਵੱਧ ਨਹੀਂ।
ਬਿਲਕੁਲ, ਫਸਲ ਹੀ ਨਹੀਂ।
ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਕ ਮੁੱਖ ਮੰਤਰੀ ਨੇ ਕਿਹਾ ਸੀ ਜਲੰਧਰ ਦੇ ਇੱਕ ਵੱਡੇ ਅਖਬਾਰ ਦੇ ਸਮਾਗਮ 'ਚ ਕਿ ਅਸੀਂ ਤੁਹਾਡਾ ਨਾਲ ਜੀ ਹੋਰ ਤਾਂ ਕੁਝ ਨਹੀਂ ਕਰ ਸਕਦੇ, ਆਪਣੇ ਪੰਜਾਂ ਸਾਲਾਂ ਦੇ ਵਿੱਚ ਇਹ ਜਿਹੜਾ ਸੱਤ ਕੁ ਪਰਸੈਂਟ ਹੈ ਇਹਨੂੰ ਚੌਦਾਂ ਕਰ ਦਿਆਂਗੇ।
ਜੀ।
ਉਹ ਚੌਦਾਂ ਤੋਂ ਨਹੀਂ ਹੋਇਆ, ਸੱਤ ਤੋਂ ਘਟ ਗਿਆ।
ਜੀ।
ਸੋ ਜੇ ਤੁਸੀਂ ਦੇਖੋ ਜੁਲਾਈ ਦੇ ਮਹੀਨੇ ਦੇ ਵਿੱਚ ਜਿੰਨਾ ਇਹਨੇ ਬਰਮਾਹਾ ਮਹੋਤਸਵ ਮਨਾਇਆ ਜਾਂਦਾ ਹੈ, ਜੇ ਅੱਜ ਤੱਕ ਪਿਛਲੇ ਦੋ ਦਹਾਕਿਆਂ ਦੇ ਅੰਕੜੇ ਜੰਗਲਾਤ ਵਿਭਾਗ ਦੇ ਚੱਕ ਲਓ ਬੂਟੇ ਲਾਉਣ ਦੇ, ਤਾਂ ਤੁਹਾਡੇ ਸਿਰਾਂ ਤੇ ਵੀ ਪੰਜ ਪੰਜ ਲੱਗੇ ਹੋਣਗੇ।
ਜੀ, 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 ਬਿਲਕੁਲ।
ਇੰਨੀ ਗਿਣਤੀ ਬੂਟੇ ਲੱਗ ਗਏ। ਬੂਟੇ ਲੱਗਣ ਤੋਂ ਬਾਅਦ ਬੂਟੇ ਪਾਲੇ ਕਿੰਨੇ ਗਏ, ਇਹਦੇ ਬਾਰੇ ਕੋਈ ਨਹੀਂ, ਸਭ ਚੁੱਪ ਨੇ।
ਬਿਲਕੁਲ
ਤੇ ਰਹਿੰਦੀ ਖੁੰਦੀ ਆ ਜਿਹੜੀ ਬਿਮਾਰੀ ਹੁਣ ਸ਼ੁਰੂ ਹੋ ਗਈ ਹੈ ਪਰਾਲੀ ਨੂੰ ਅੱਗ ਲਾਉਣ ਦੀ।
ਜੀ।
ਜੇ ਕੋਈ ਚਾਰ ਬੂਟੇ ਬਚਦੇ ਹੈ, ਪਹਿਲਾਂ ਤਾਂ ਪਰਾਲੀ ਨੂੰ ਹੀ ਅੱਗ ਲਾਉਂਦੇ ਸੀ, ਅੱਜ ਕੱਲ੍ਹ ਤਾਂ ਕਣਕ ਦੀ ਨਾੜ ਨੂੰ ਵੀ ਲਾਈ ਜਾਂਦੇ ਆ।
ਜੀ, ਬਿਲਕੁਲ।
ਇਹ ਪੁੱਛੇ ਵੀ ਉਹ ਕਾਹਦੇ ਵਾਸਤੇ ਹੈ? ਪਰਾਲੀ ਵੇਲ ਤਾਂ ਮੰਨ ਲਿਆ ਕਿ ਕਣਕ ਜਲਦੀ ਬੀਜਣੀ ਹੈ, ਉਦੋਂ ਤਾਂ ਅਪ੍ਰੈਲ ਦੇ ਵਿੱਚ ਵੱਢੀ ਹੋਈ ਕਣਕ ਤੋਂ ਬਾਅਦ ਆਪਾਂ ਜੀਰੀ ਜਾ ਕੇ ਲਾਉਂਦੇ ਹਾਂ ਜੂਨ 'ਚ,
ਜੀ ਜੀ, ਜੀ,
ਉਦੋਂ ਕਿਹੜੀ ਜ਼ਰੂਰੀ ਹੈ?
ਜੀ।
ਸੋ ਸਰਕਾਰਾਂ ਇਹਨਾਂ ਮਾਮਲਿਆਂ ਦੇ ਵਿੱਚ ਮੂਕ ਦਰਸ਼ਕ ਬਣੀਆਂ ਹੋਈਆਂ ਨੇ, ਕੋਈ ਉਹ ਨਹੀਂ।
ਜੀ,
ਅਖੀਰ ਫਿਰ ਸੁਪਰੀਮ ਕੋਰਟ ਨੂੰ ਡੰਡਾ ਖੜਕਾਉਣਾ ਪੈਂਦਾ।
ਜੀ।
ਹੁਣ ਵੀ ਤੁਸੀਂ ਜਾ ਕੇ ਦੇਖ ਲਓ, ਜਦੋਂ ਤੋਂ ਸੁਪਰੀਮ ਕੋਰਟ ਨੇ ਡੰਡਾ ਖੜਕਾਇਆ, ਭਾਵੇਂ ਜੁਰਮਾਨਾ ਘੱਟ ਹੋਇਆ, ਕੁਝ ਬਾਰਾਂ ਤੇਰਾਂ ਕਿਸਾਨਾਂ ਨੂੰ ਪੰਜਾਹ ਹਜ਼ਾਰ ਦਾ ਜੁਰਮਾਨਾ ਹੋ ਵੀ ਚੁੱਕਿਆ।
ਜੀ ਜੀ।
ਜੀ ਬਿਲਕੁਲ ਢਿੱਲੋਂ ਸਾਹਿਬ, ਸੁਪਰੀਮ ਕੋਰਟ ਸਖਤ ਵੀ ਦਿਖਾਈ ਦੇ ਰਿਹਾ, ਉਸ ਵੱਲੋਂ ਕਿਹਾ ਵੀ ਜਾ ਰਿਹਾ ਕਿ ਜੇਲ੍ਹਾਂ ਤੱਕ ਵੀ ਹੋ ਸਕਦੀਆਂ ਨੇ। ਢਿੱਲੋਂ ਸਾਹਿਬ, ਖਬਰ ਤੇ ਬੜੇ ਲੰਬੇ ਸਮੇਂ ਦੀ ਹੈ ਇਹ, ਵੋਟਰ ਸੂਚੀ ਵਿੱਚ ਸੁਧਾਰ ਨੂੰ ਲੈ ਕੇ ਕਾਂਗਰਸ ਵੱਲੋਂ ਬੀਜੇਪੀ ਸਰਕਾਰ ਤੇ ਹਮਲਾ ਕੀਤਾ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਸਰਕਾਰ ਜਾਣਬੁੱਝ ਕੇ ਵੋਟਾਂ ਵਿੱਚ ਸੁਧਾਰ ਕਰ ਰਹੀ ਹੈ ਤੇ ਆਪਣੀਆਂ ਵੋਟਾਂ ਵਧਾ ਰਹੀ ਹੈ ਤੇ ਕਾਂਗਰਸ ਦੀਆਂ ਵੋਟਾਂ ਘਟਾ ਰਹੀ ਹੈ। ਇਸ ਨੂੰ ਲੈ ਕੇ ਪਿਛਲੇ ਹਫ਼ਤੇ ਕੁਝ ਦਿਨ ਪਹਿਲਾਂ ਹੀ ਰਾਹੁਲ ਗਾਂਧੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕਾਂਗਰਸ ਦਾ ਕਹਿਣਾ ਹੈ ਕਿ ਵੱਡਾ ਧਮਾਕਾ ਕੀਤਾ ਗਿਆ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨਰ ਦੇ ਵੱਡੇ ਇਲਜ਼ਾਮ ਲਗਾਏ ਨੇ।
ਉਹਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਨਾ ਵੋਟ ਚੋਰ
ਜੀ
ਬਚਾਉਂਦਾ ਕੌਣ ਹੈ? ਹਾਕਮ ਧਿਰ।
ਜੀ।
ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਰਾਹੁਲ ਗਾਂਧੀ ਨੇ ਨਿਸ਼ਾਨੇ ਘੜੇ।
ਜੀ।
ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਨਿਸ਼ਾਨਾ, ਜਿਨ੍ਹਾਂ ਲੋਕਾਂ ਦੀਆਂ ਇਹ ਕਹਿ ਕੇ ਵੋਟਾਂ ਕੱਟੀਆਂ ਗਈਆਂ ਕਿ ਤਾਂ ਮਰ ਗਏ
ਜੀ,
ਉਹਨੇ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਬੰਦੇ ਖੜੇ ਕਰਤੇ
ਜੀ,
ਆ ਬੈਠੇ ਨੇ। ਤਾਂ ਜਿਹੜਾ ਸਾਡਾ ਚੋਣ ਕਮਿਸ਼ਨ ਆ ਭਾਰਤ ਦਾ, ਉਹਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਵਾਲ ਉੱਠੇ ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਉੱਠੇ ਸੋ ਭਾਰਤ ਦੇ ਚੋਣ ਕਮਿਸ਼ਨ ਨੇ ਜੇ ਨਿਰਪੱਖਤਾ ਦਿਖਾਉਣੀ ਹੈ, ਅੱਜ ਵੀ ਯਾਦ ਆਉਂਦੇ ਨੇ ਸਾਨੂੰ ਸਾਬਕਾ ਮੁੱਖ ਚੋਣ ਕਮਿਸ਼ਨਰ ਟੀ ਐਨ ਸੇਸ਼ਨ
ਜੀ, ਜੀ। ਜੀ, ਜੀ ਬਿਲਕੁਲ,
ਜਿਨ੍ਹਾਂ ਨੇ ਦੱਸਤਾ ਸੀ ਕਿ ਚੋਣ ਕਮਿਸ਼ਨ ਹੁੰਦਾ ਕੀ ਹੈ
ਜੀ।
ਸੋ ਜੇ ਚੋਣ ਕਮਿਸ਼ਨ ਇਸੇ ਤਰ੍ਹਾਂ ਦਾ ਰਿਹਾ ਤਾਂ ਫਿਰ ਚੋਣਾਂ ਦਾ ਕੋਈ ਫਾਇਦਾ ਨਹੀਂ।
ਜੀ ਬਿਲਕੁਲ,
ਚੋਣਾਂ ਨਿਰਪੱਖ ਹੋਣੀਆਂ ਚਾਹੀਦੀਆਂ ਨੇ ਤੇ ਦੇਸ਼ ਵਿੱਚ, ਸੂਬਿਆਂ ਵਿੱਚ, ਉਸ ਤੋਂ ਵੀ ਹੇਠਲੇ ਪੱਧਰ ਤੇ ਨਿਰਪੱਖਤਾ ਵਾਲੀਆਂ ਟੀਮਾਂ ਸੱਤਾ ਦੇ ਵਿੱਚ ਆਉਣ।
ਬਿਲਕੁਲ, ਜੀ ਬਿਲਕੁਲ। ਬਿਲਕੁਲ ਢਿੱਲੋਂ ਸਾਹਿਬ, ਬੜੀ ਵਡਮੁੱਲੀ ਜਾਣਕਾਰੀ ਦਿੱਤੀ ਤੁਸੀਂ ਇਹਨਾਂ ਖਬਰਾਂ ਵਿੱਚ ਹੀ ਲੋਕਾਂ ਨੂੰ, ਤੇ ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਢਿੱਲੋਂ ਸਾਹਿਬ ਦਾ ਧੰਨਵਾਦ ਕਰਦੇ, ਧੰਨਵਾਦ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਦੋਸਤੋ, ਅੱਜ ਦੀਆਂ ਖਬਰਾਂ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।